ਫੌਜੀਆਂ ਨੇ ਕਿਹਾ ਨਵੇਂ ਸਾਲ ਨੂੰ ਖੁਸ਼ ਆਮਦੀਦ। ਦਸੰਬਰ ਦਾ ਆਖਰੀ ਪੰਦਰਵਾੜਾ ਸਿੱਖੀ ਹਿਰਦਿਆਂ ਨੂੰ ਵਲੂੰਧਰਨ ਵਾਲਾ ਇਤਿਹਾਸ ਆਪਣੇ ਆਪ ਵਿੱਚ ਸਮੋਈ ਬੈਠਾ ਹੈ। ਇਸ ਦੇ ਬਾਵਜੂਦ ਸਿੱਖੀ ਰਵਾਇਤਾਂ ਮੁਤਾਬਕ ਸਦਾ ਚੜ੍ਹਦੀ ਕਲਾ ਦੀ ਅਰਦਾਸ ਕਰਨ ਹਿੱਤ ਆਪਾਂ ਹਰ ਚੜ੍ਹਦੇ ਸੂਰਜ ਦੀ ਲਾਲੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਕੁਝ ਅਜਿਹੀਆਂ ਹੀ ਰਲੀਆਂ ਮਿਲੀਆਂ ਭਾਵਨਾਵਾਂ ਦਾ ਅਹਿਸਾਸ ਹੋਇਆ ਕੈਲਗਰੀ ਦੇ ਮੈਗਨੋਲੀਆ ਹਾਲ ਵਿਖੇ, ਜਿੱਥੇ Indian Ex Servicemen Immigrant Association, ਜਿਸ ਨੂੰ ਫੌਜੀਆਂ ਦੀ ਸੁਸਾਇਟੀ ਵੀ ਕਿਹਾ ਜਾਂਦਾ ਹੈ, ਦੇ ਸੱਦੇ ਤੇ ਕੈਲਗਰੀ 'ਚ ਵਸਦੇ ਪੰਜਾਬੀ ਹੁੰਮ ਹੁਮਾ ਕੇ ਨਵੇਂ ਸਾਲ ਨੂੰ ਖੁਸ਼ਾਮਦੀਦ ਕਹਿਣ ਤੇ ਕ੍ਰਿਸਮਸ ਮਨਾਉਣ ਦੇ ਮਕਸਦ ਨਾਲ ਇਕੱਠੇ ਹੋਏ। ਸਮੁੱਚਾ ਉਪਰਾਲਾ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਬਲਕਾਰ ਸਿੰਘ ਸੰਧੂ ਦੀ ਦੇਖ ਰੇਖ ਹੇਠ ਹੋਇਆ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਆਓ ਗੱਲ ਸਿਲਸਿਲੇਵਾਰ ਸ਼ੁਰੂ ਕਰਦੇ ਹਾਂ। ਹਾਲ ਦੇ ਅੰਦਰ ਵੜਦਿਆਂ ਹੀ ਰਿਸੈਪਸ਼ਨ ਕਮੇਟੀ ਵਾਲੇ ਸਾਥੀ ਪਿਸ਼ੌਰਾ ਸਿੰਘ ਬਰਾੜ, ਮਨਜੀਤ ਸਿੰਘ ਰੰਧਾਵਾ ਤੇ ਜੋਗਿੰਦਰ ਸਿੰਘ ਹਾਂਸ ਆਪਣੇ ਕੰਮ ਵਿੱਚ ਮਸਰੂਫ ਦਿਖੇ। ਜਦੋਂ ਮੈਂ ਹਾਲ ਦੇ ਅੰਦਰ ਫੌਜੀਆਂ ਵੱਲੋਂ ਸੱਦੀ ਗਈ ਇਸ ਪੰਜਾਬੀ ਸੱਥ ਵਿੱਚ ਥੋੜ੍ਹਾ ਅਗਾਂਹ ਹੋਇਆ ਤਾਂ ਇੱਥੋਂ ਦੇ ਸਿਰਕੱਢ ਪੰਜਾਬੀ ਤੇ ਕਵੀਸ਼ਰ ਮਾਸਟਰ ਬਚਿੱਤਰ ਸਿੰਘ ਗਿੱਲ ਸਾਹਿਬਜ਼ਾਦਿਆਂ ਬਾਰੇ ਆਪਣੀ ਭਾਵਪੂਰਤ ਕਵੀਸ਼ਰੀ ਪੇਸ਼ ਕਰ ਰਹੇ ਸਨ। ਉਂਝ ਮੇਰੇ ਤੋਂ ਪਹਿਲਾਂ ਹਰਜਿੰਦਰ ਪਾਲ ਸਿੰਘ ਨੇ ਦੇਹ ਸ਼ਿਵਾ ਵਰ ਮੋਹੇ ਗਾ ਕੇ ਸੰਗਤ ਵਿੱਚ ਜੋਸ਼ ਭਰਿਆ ਤੇ ਇਹਨਾਂ ਦਾ ਸਾਥ ਦਿੱਤਾ ਰਵੀ ਜਨਾਗਲ ਨੇ। ਕੌਂਸਲਰ ਰਾਜ ਧਾਲੀਵਾਲ ਨੇ ਫੌਜੀਆਂ ਦੀ ਇਸ ਸਭਾ ਨੂੰ ਇਸ ਗੱਲ ਦੀ ਵਧਾਈ ਦਿੱਤੀ ਕਿ ਇਹ ਕੈਲਗਰੀ ਦੀਆਂ ਸਾਰੀਆਂ ਸੰਸਥਾਵਾਂ ਨੂੰ ਇੱਕ ਝੰਡੇ ਹੇਠ ਬੈਠਣ ਦੀ ਪ੍ਰੇਰਣਾ ਦਿੰਦੇ ਹਨ। ਸਾਬਕਾ ਐਮਪੀ ਦਰਸ਼ਨ ਸਿੰਘ ਕੰਗ ਨੇ ਕਭੀ ਖੁਸ਼ੀ ਕਭੀ ਗਮ ਦੇ ਅਹਿਸਾਸ ਸਾਂਝੇ ਕਰਦਿਆਂ ਕਿਹਾ ਕਿ ਇਹ ਸਿੱਖ ਇਤਿਹਾਸ ਲਈ ਸ਼ਹੀਦੀ ਦਿਨ ਵੀ ਹਨ। ਸਰਦਾਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ ਵੀ ਸਾਥੋਂ ਵਿਛੜ ਗਏ ਹਨ। ਕ੍ਰਿਸਮਸ ਤੇ ਨਵੇਂ ਸਾਲ ਦੀ ਵਧਾਈ ਦੇ ਪਲ ਵੀ ਹਨ। ਮੈਡਮ ਬਲਵਿੰਦਰ ਕੌਰ ਬਰਾੜ ਦੀ ਇੱਕ ਇੱਕ ਗੱਲ ਵਿੱਚ ਨਸੀਹਤ ਭਰੀ ਹੁੰਦੀ ਹੈ। ਕੈਲਗਰੀ 'ਚ ਨਵੀਂ ਖੁੱਲ੍ਹੀ ਸਟੇਟ ਬੈਂਕ ਆਫ ਇੰਡੀਆ ਦੇ ਮੈਨੇਜਰ ਤੇਜੋ ਕਿਰਨ ਨੇ ਵੀ ਹਾਜ਼ਰੀ ਲਵਾਈ। ਹੁਣ ਵਾਰੀ ਸੀ ਸੁਰੀਲੀ ਆਵਾਜ਼ ਦੇ ਮਾਲਕ ਜੋਗਾ ਸਿੰਘ ਸਹੋਤਾ ਦੀ। ਹਾਸਿਆਂ ਦੇ ਪਿਟਾਰੇ ਤੇ ਚੁਟਕਲਿਆਂ ਦੇ ਬਾਦਸ਼ਾਹ ਤਰਲੋਕ ਸਿੰਘ ਚੁੱਘ ਨੇ ਮਾਹੌਲ ਨੂੰ ਗੰਭੀਰਤਾ ਤੋਂ ਹਾਸਿਆਂ ਖੇੜਿਆਂ ਵੱਲ ਮੋੜਿਆ। ਇਹ ਨੇ ਭੈਣ ਜੀ ਗੁਰਦੀਸ਼ ਕੌਰ ਗਰੇਵਾਲ, ਜਿਨ੍ਹਾਂ ਦੀ ਆਮਦ ਤੋਂ ਬਿਨਾਂ ਕੈਲਗਰੀ ਦਾ ਕੋਈ ਵੀ ਸਮਾਗਮ ਸੰਪੂਰਨ ਨਹੀਂ ਸਮਝਿਆ ਜਾਂਦਾ। ਕੁਝ ਇਸ ਤਰ੍ਹਾਂ ਦੀ ਹੀ ਥਾਂ ਮੱਲ ਲਈ ਹੈ ਹੁਣ ਭੈਣ ਜੀ ਸੁਰਿੰਦਰ ਕੌਰ ਸੰਧੂ ਨੇ। ਇਹਨਾਂ ਦੀ ਕਵਿਤਾ ਨੂੰ ਵੀ ਸਰੋਤਿਆਂ ਨੇ ਧਿਆਨ ਨਾਲ ਸੁਣਿਆ। ਹੁਣ ਵਾਰੀ ਸੀ ਕੈਲਗਰੀ ਦੀ ਆਵਾਜ਼ ਸਮਝੇ ਜਾਂਦੇ ਰੇਡੀਓ ਰੈੱਡ FM ਦੇ ਨਿਊਜ਼ ਐਡੀਟਰ ਰਿਸ਼ੀ ਨਾਗਰ ਦੀ, ਜਿਨ੍ਹਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਤੋਂ ਇਲਾਵਾ ਹਾਲ ਵਿੱਚ ਮੌਜੂਦ ਸਮੁੱਚੇ ਸੀਨੀਅਰਸ ਨੂੰ ਇਹ ਕਹਿ ਕੇ ਵਡਿਆਇਆ ਕਿ ਤੁਸੀਂ ਸਾਰੇ ਆਪਣੇ ਆਪ ਵਿੱਚ ਜ਼ਿੰਦਗੀ ਦੇ ਤਜਰਬਿਆਂ ਦੀ ਇੱਕ ਖੁੱਲ੍ਹੀ ਕਿਤਾਬ ਹੋ, ਪੁਸਤਕ ਹੋ, ਜਿਸ ਦਾ ਇੱਕ ਇੱਕ ਵਰਕਾ ਸਾਡੇ ਲਈ ਰਾਹ ਦਸੇਰਾ ਹੈ। ਰਣਜੀਤ ਸਿੰਘ ਮਿਨਹਾਸ ਹੋਰਾਂ ਨੇ ਵੀ ਦੋ ਕਵਿਤਾਵਾਂ ਸੁਣਾਈਆਂ। ਸੰਗਤ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਇੱਕ ਮੋਨੋ ਐਕਟਿੰਗ ਪੇਸ਼ ਕਰਦਿਆਂ ਮੈਂ ਵੀ ਹਾਜ਼ਰੀ ਲਵਾਈ। ਉਪਰੰਤ ਭੈਣ ਜੀ ਸਰਬਜੀਤ ਕੌਰ ਉੱਪਲ ਨੇ ਪੱਗਾਂ ਦੀ ਸ਼ਾਨ ਬਾਰੇ ਕਵਿਤਾ ਸੁਣਾਈ। ਰਵੀ ਜਨਾਗਲ ਨੇ ਬਾਲੀਵੁੱਡ ਦਾ ਇੱਕ ਗੀਤ ਗਾਇਆ। ਇਸ ਤੋਂ ਪਹਿਲਾਂ ਕਿ ਮੈਂ ਇਸ ਸਮੁੱਚੇ ਸਮਾਰੋਹ ਦੀਆਂ ਹਾਈਲਾਈਟਸ ਜਾਂ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ, ਇਹ ਦੱਸਣਾ ਬਣਦਾ ਹੈ ਕਿ ਆਈ ਹੋਈ ਸੰਗਤ ਦਾ ਧੰਨਵਾਦ ਐਸੋਸੀਏਸ਼ਨ ਯਾਨੀ ਫੌਜੀਆਂ ਦੀ ਸਭਾ ਦੇ ਪ੍ਰਧਾਨ ਸਰਦਾਰ ਬਲਕਾਰ ਸਿੰਘ ਸੰਧੂ ਨੇ ਕੀਤਾ। ਸਮਾਰੋਹ ਦਾ ਬਖੂਬੀ ਸੰਚਾਲਨ ਸਭਾ ਦੇ ਸਕੱਤਰ ਤੇ ਮੰਚ ਸੰਚਾਲਕ ਸੀਨੀਅਰ ਫੌਜੀ ਕੁਲਦੀਪ ਸਿੰਘ ਨੰਨਨ ਨੇ ਕੀਤਾ। ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਮਾਸਟਰ ਗੁਰਮੇਲ ਸਿੰਘ ਸੰਧੂ ਨੇ ਸਦਾ ਵਾਂਗ ਆਪਣੀ ਜ਼ਿੰਮੇਵਾਰੀ ਸਮਝਦਿਆਂ ਕੀਤਾ, ਜਦਕਿ ਸਵਾਗਤੀ ਕਮੇਟੀ ਵਿੱਚ ਹਰ ਪ੍ਰਾਹੁਣੇ ਦਾ ਅੱਗਾ ਤੱਗਾ ਮਹਿੰਦਰ ਸਿੰਘ ਢੱਟ ਤੇ ਗੁਰਨੇਕ ਸਿੰਘ ਸਹੋਤਾ ਕਰਦੇ ਰਹੇ। ਅੱਛਾ ਜੀ, ਜੇ ਤੁਸੀਂ ਕਲਕੱਤੇ ਤੋਂ ਆਈ ਬਾਲੀਵੁੱਡ ਦੀ ਗਾਇਕਾ ਤੇ ਸ਼੍ਰੇਆ ਘੋਸ਼ਾਲ ਦੀ ਸਾਥਣ ਅਰਜਿਤਾ ਰਾਏ ਗੌਤਮ ਨੂੰ ਸੁਣ ਕੇ ਨਾ ਗਏ, ਤਾਂ ਸਮਝੋ ਤੁਸੀਂ ਨਵੇਂ ਸਾਲ ਦੇ ਖੁਸ਼ਗਵਾਰ ਨਜ਼ਾਰਿਆਂ ਤੋਂ ਵਾਂਝੇ ਹੋ ਗਏ। ਆਓ ਹੁਣ ਦੇਖੀਏ ਮੁੱਖ ਝਲਕੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋਂ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋਂ।
ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਵੱਸ ਪੈ ਗਏ ਦੈਂਤਾਂ ਦੇ, ਸਨ ਇਹ ਦੇਵਤਿਆਂ ਦੇ ਗੋਤੀ। ਚੰਦਨ ਚੁਰ ਬਾਲਣ ਨਾ, ਖੇਹ ਵਿੱਚ ਦੱਬ ਦੇਣ ਨਾ ਮੋਤੀ।
वो शाम कुछ अजीब थी, ये शाम भी अजीब है। वो कल भी पास पास थी, वो आज भी करीब है। वो शाम कुछ अजीब थी।
ਓ ਲਓ ਜੀ, ਇੱਕ ਪਤਨੀ ਕਹਿੰਦੀ ਪਤੀ ਨੂੰ, ਮੈਂ 3 ਦਿਨਾਂ ਤੋਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ। 3 ਦਿਨਾਂ ਤੋਂ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤੇ ਪਤੀ ਕਹਿੰਦਾ, thank you. ਇਹ ਦੋ ਦੋਸਤ ਆਪਸ ਵਿੱਚ ਗੱਲ ਕਰ ਰਹੇ ਸੀ। ਇੱਕ ਕਹਿੰਦਾ ਹੈ ਕਿ ਮੇਰੀ ਪਤਨੀ ਨੇ, ਮੇਰੇ ਨਾਲ ਝਗੜਾ ਹੋ ਗਿਆ ਤੇ ਉਹ ਕਹਿੰਦੀ ਕਿ ਮੈਂ ਨਾ ਇੱਕ ਹਫ਼ਤਾ ਤੁਹਾਡੇ ਨਾਲ ਗੱਲ ਨਹੀਂ ਕਰਨੀ। ਤੇ ਉਹ ਬੜਾ ਉਦਾਸ ਜਿਹਾ ਬੈਠਾ ਹੋਇਆ ਸੀ ਤੇ ਦੋਸਤ ਉਹਦਾ ਕਹਿਣ ਲੱਗਾ, ਇਹਦੇ 'ਚ ਕਿਹੜੀ ਗੱਲ ਹੈਗੀ ਆ, ਇਹਦੇ 'ਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ? ਤਾਂ ਉਹ ਕਹਿੰਦਾ ਹੈ, ਕਿਉਂਕਿ ਅੱਜ ਆਖਰੀ ਦਿਨ ਹੈਗਾ।
اک عورت اک بندے نوں لے کے ਡਾਕਟਰ ਕੋਲ ਗਈ ਨਾ, ਤੇ ਡਾਕਟਰ ਨੂੰ ਕਹਿੰਦੀ, "ਡਾਕਟਰ ਸਾਹਿਬ, ਜ਼ਰਾ ਕੋਈ ਚੰਗੀ ਜਿਹੀ ਦਵਾਈ ਦੇਣਾ, ਇਹ ਰਾਤ ਨੂੰ ਨਾ ਮੇਰਾ ਨਾਂ ਹੀ ਲੈਂਦਾ ਰਹਿੰਦਾ ਹੈ ਹਰ ਵਕਤ, ਹਰ ਵਕਤ ਮੇਰਾ ਨਾਂ ਲੈਂਦਾ ਰਹਿੰਦਾ ਹੈ।" ਤਾਂ ਉਹ ਡਾਕਟਰ ਕਹਿਣ ਲੱਗਿਆ ਵੀ ਇਹ ਤਾਂ ਪਿਆਰ ਦੀ ਗੱਲ ਹੈ, ਵੀ ਬੜਾ ਚੰਗਾ ਹੈਗਾ। ਉਹ ਕਹਿਣ ਲੱਗੇ, "ਚੰਗਾ ਕੀ ਹੈ, ਕੱਲ੍ਹ ਨੂੰ ਇਹਦੀ ਪਤਨੀ ਨੇ ਵਾਪਸ ਆ ਜਾਣਾ ਹੈ।" ਤੇ ਉਹ ਕਹਿੰਦਾ, "ਤੂੰ ਕੌਣ ਹੈ?" ਕਹਿੰਦਾ, "ਮੈਂ ਇਹਦੀ ਗੁਆਂਢਣ ਹੈਗੀ ਆਂ।" ਉਹ ਜੀ ਪਤੀ ਪਤਨੀ ਛੱਤ ਤੇ ਬੈਠੇ ਹੋਏ ਸੀ ਬੜੇ ਰੋਮਾਂਟਿਕ ਮੂਡ ਵਿੱਚ ਤੇ ਚੰਨ ਤਾਰੇ ਦੇਖ ਰਹੇ ਸੀ। ਤਾਂ ਪਤਨੀ ਕਹਿਣ ਲੱਗੀ ਕਿ ਉਹ ਕਿਹੜੀ ਚੀਜ਼ ਹੈ ਜਿਹਨੂੰ ਤੁਸੀਂ ਰੋਜ਼ ਦੇਖਦੇ ਹੋ ਪਰ ਉਹਨੂੰ ਹੱਥ ਨਹੀਂ ਲਾ ਸਕਦੇ? ਤਾਂ ਉਹ ਬੰਦਿਆਂ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਉਹ ਕਹਿੰਦਾ, "ਪੜੋਸਣ।"
ਹੁਣ ਮੈਂ ਬੇਨਤੀ ਕਰਾਂਗਾ ਭੈਣ ਜੀ ਜਗਦੀਸ਼ ਕੌਰ ਗਰੇਵਾਲ।
ਬੀਤਿਆ ਹੋਇਆ ਕੋਈ ਵੀ ਪਲ ਮੁੜ ਕੇ ਨੀ ਆਉਣਾ, ਪਲ ਪਲ ਨੂੰ ਸੰਭਾਲ ਨਹੀਂ ਤਾਂ ਪਊ ਪਛਤਾਉਣਾ।
ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ।
ਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਗੁਰੂ ਸਾਹਿਬਾਨ ਤੋਂ ਬਿਨਾਂ ਸਾਡਾ ਦਮ ਪੂਰਾ ਨਹੀਂ ਹੁੰਦਾ। ਉਹਨਾਂ ਤੋਂ ਬਿਨਾਂ ਆਪਾਂ ਅਧੂਰੇ ਹੀ ਹਾਂ ਜੇ ਉਹਨਾਂ ਦੀ ਗੱਲ ਨਾ ਕੀਤੀ ਜਾਵੇ। ਖਾਸ ਤੌਰ ਤੇ ਇਹ ਪਖਵਾੜਾ ਜਿਹੜਾ ਚੱਲ ਰਿਹਾ, ਜਿਹੜੇ 15 ਦਿਨ ਲਾਸਟ ਚੱਲ ਰਹੇ ਨੇ, ਅੱਜ ਦਾ ਉਹ ਆਖਰੀ ਦਿਨ ਹੈ, ਜਿਹਦੇ ਵਿੱਚ ਦਸਮ ਪਿਤਾ, ਉਹਨਾਂ ਦਾ ਸਮੁੱਚਾ ਪਰਿਵਾਰ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਵਾਸਤੇ ਦਿਲੋਂ ਧੰਨਵਾਦੀ ਹੋਈਏ।
ਕਿਉਂਕਿ ਸਾਰਿਆਂ ਦਾ ਟੀਚਾ ਇਸ ਸਾਰੀ ਕਮਿਊਨਿਟੀ ਨੂੰ ਇਕੱਠਾ ਕਰਨਾ। ਰਹੀ ਗੱਲ ਸਾਡੇ ਉਸ ਇਤਿਹਾਸ ਦੇ ਵਰਕੇ ਦੀ, ਜਿਹਦੇ ਬਾਰੇ ਹਰ ਇੱਕ ਨੇ ਗੱਲ ਅੱਜ ਕਰਨੀ ਕਰਨੀ ਹੈ, ਕਿਉਂਕਿ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਹੈ।
ਅੱਖ ਵਤਨ ਦੀ ਤੱਕ ਵਰੇ ਨੂੰ, ਅੱਖ ਵਤਨ ਦੀ ਤੱਕ ਵਰੇ ਨੂੰ, ਪਲਕਾਂ ਭਰ ਕੇ ਰੋਈ, ਐ ਪਾਂਧੀ ਤੂੰ ਥੱਕ ਨਾ ਜਾਵੀਂ, ਲੱਭਾਂਗੇ ਖੁਸ਼ਬੋਈ, ਲੱਭਾਂਗੇ ਖੁਸ਼ਬੋਈ।
ਤਾਂ ਹਜ਼ੂਰ, ਇੰਜ ਕੀਤਾ ਜਾਏ, ਇਹਨਾਂ ਬੱਚਿਆਂ ਨੂੰ ਪਾਣੀ ਨਾਲ ਭਰੇ ਹੋਏ ਇੱਕ ਡੂੰਘੇ ਤਲਾਬ ਵਿੱਚ ਸੁੱਟ ਦਿੱਤਾ ਜਾਏ। ਜਦੋਂ ਇਹ ਆਪਣੀ ਜਾਨ ਬਚਾਉਣ ਲਈ ਕਿਨਾਰੇ ਵੱਲ ਆਉਣ ਜਾਂ ਆਪਣਾ ਸਿਰ ਪਾਣੀ ਤੋਂ ਬਾਹਰ ਕੱਢਣ, ਹਜ਼ੂਰ, ਇਹਨਾਂ ਤੇ ਵੱਟੇ ਮਾਰੇ ਜਾਣ। ਹਜ਼ੂਰ, ਇਸ ਤਰ੍ਹਾਂ ਮੌਤ ਵੀ ਆਹਿਸਤਾ ਆਹਿਸਤਾ ਹੋਵੇਗੀ ਤੇ ਤਮਾਸ਼ਾ ਵੀ ਬੜੀ ਦੇਰ ਚੱਲੇਗਾ ਹਜ਼ੂਰ।
ਓਏ ਨਹੀਂ ਦਿਲਾਵਰ, ਨਹੀਂ, ਮੈਂ ਇਹ ਮੌਤ ਇਹਨਾਂ ਬੱਚਿਆਂ ਨੂੰ ਨਹੀਂ ਦੇਣ ਲੱਗਾ। ਓਏ ਆਖਰ ਬਹਾਦਰ ਜਰਨੈਲ ਦੇ ਪੁੱਤਰ ਨੇ, ਉਹ ਡੱਡੂ ਦੀ ਮੌਤ ਕਿਉਂ ਮਰਨ?
ਤਾਂ ਫਿਰ ਹਜ਼ੂਰ, ਹਜੇ ਹੋਰ ਤਾਂ ਕੋਈ ਮੇਰੇ ਦਿਮਾਗ ਵਿੱਚ ਤਰੀਕਾ ਨਹੀਂ ਆਇਆ। ਓਏ ਕੋਈ ਕਾਹਲੀ ਨਹੀਂ ਦਿਲਾਵਰ, ਕੋਈ ਕਾਹਲੀ ਨਹੀਂ। ਅਕਲਾਂ ਦੌੜਾਓ, ਸਾਰੇ ਵਜ਼ੀਰਾਂ, ਮਸ਼ੀਰਾਂ ਤੇ ਅਹਿਲਕਾਰਾਂ ਨੂੰ ਖਬਰ ਕਰ ਦਿਓ ਕਿ ਜੋ ਵੀ ਸ਼ਖਸ ਇਹਨਾਂ ਬਾਗੀ ਗੋਬਿੰਦ ਸਿੰਘ ਦੇ ਬੱਚਿਆਂ ਦੀ ਮੌਤ ਲਈ ਕੋਈ ਵਧੀਆ ਤੋਂ ਵਧੀਆ, ਕੋਈ ਦਿਲਚਸਪ ਤੋਂ ਦਿਲਚਸਪ ਤਰੀਕਾ ਪੇਸ਼ ਕਰੇਗਾ, ਹਕੂਮਤ ਉਸ ਨੂੰ ਵੱਡੇ ਤੋਂ ਵੱਡਾ ਇਨਾਮ ਦੇਵੇਗੀ। ਤੇ ਫੇਰ ਇਹ ਤਰੀਕਾ ਲੱਭਿਆ ਜਾਣ ਲੱਗਾ। ਦਿਲਾਵਰ, ਦਿਲਾਵਰ, ਮੇਰੇ ਦਿਮਾਗ ਵਿੱਚ ਇੱਕ ਤਰਕੀਬ ਆਈ ਹੈ। ਕੀ ਹਜ਼ੂਰ? ਇਹਨਾਂ ਬੱਚਿਆਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਖੜ੍ਹਿਆਂ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਹਜ਼ੂਰ, ਜਿਵੇਂ ਸਲੀਮ ਦੀ ਅਨਾਰਕਲੀ ਨੂੰ ਚਿਣਵਾਇਆ ਗਿਆ ਸੀ? ਓਏ ਨਹੀਂ ਦਿਲਾਵਰ, ਨਹੀਂ, ਉਸ ਨੂੰ ਚੋਰੀ ਚਿਣਵਾਇਆ ਗਿਆ ਸੀ। ਮੈਂ ਸ਼ਰੇਆਮ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣਾਂਗਾ, ਸ਼ਰੇਆਮ ਨੀਹਾਂ ਵਿੱਚ ਚਿਣਾਂਗਾ। ਐਲਾਨ ਕਰੋ ਦਿਲਾਵਰ, ਐਲਾਨ ਕਰੋ।
ਪੱਗਾਂ ਦੀ ਸ਼ਾਨ ਹੈ ਵੱਖਰੀ, ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ, ਜੱਚਦੇ ਸਰਦਾਰ ਓਏ। ਲੱਖਾਂ ਚੋਂ ਵੱਖਰੇ ਦਿਸਦੇ, ਲੱਖਾਂ ਚੋਂ ਵੱਖਰੇ ਦਿਸਦੇ, ਦਿਸਦੇ ਕਿਰਦਾਰ ਓਏ। ਪੱਗਾਂ ਦੀ ਸ਼ਾਨ ਹੈ ਵੱਖਰੀ।
ਤਮਾਸ਼ੇ ਇਨਕਲਾਬਾਂ ਦੇ ਸਿਤਾਰੇ ਦੇਖਦੇ ਰਹਿੰਦੇ ਨੇ, ਜਦੋਂ ਤੂਫਾਨ ਆਉਂਦੇ ਨੇ ਕਿਨਾਰੇ ਦੇਖਦੇ ਰਹਿੰਦੇ ਨੇ। ਕੱਖਾਂ ਦੀ ਕੁੱਲੀ ਵਿੱਚ ਦੋਸਤੋ ਜਦੋਂ ਬਗਾਵਤ ਜਨਮ ਲੈਂਦੀ ਏ, ਇਹਨਾਂ ਸ਼ਾਹੀ ਮਹੱਲਾਂ ਦੇ ਮਨਾਰੇ ਦੇਖਦੇ ਰਹਿੰਦੇ ਨੇ। ਗੱਲ ਸਮੇਂ ਨੇ ਆਪਣੀ ਆਖ ਦਿੱਤੀ, ਅਰਥ ਕੱਢਣੇ ਫਰਜ਼ ਜਵਾਨੀਆਂ ਦੇ। ਉਸ ਕੌਮ ਨੂੰ ਸਮਾਂ ਨਹੀਂ ਮਾਫ਼ ਕਰਦਾ ਜਿਹੜੀ ਮੁੱਲ ਨਾ ਚੜ੍ਹਾਈ ਕੁਰਬਾਨੀਆਂ ਦੇ।
जब कभी भी सुनोगे गीत मेरे, संग संग तुम भी गुनगुनाओगे। हाँ, तुम मुझे यूं भुला न पाओगे।
ਮਿਸਟਰ ਜੇ ਚੌਧਰੀ, ਜੋ ਰੇਡੀਓ ਰੈੱਡ FM ਦੇ ਸਟੇਸ਼ਨ ਮੈਨੇਜਰ ਨੇ, ਔਰ ਮਿਸਟਰ ਰਿਸ਼ੀ ਨਾਗਰ ਜੀ, ਨਿਊਜ਼ ਡਾਇਰੈਕਟਰ, ਉਹ ਵੀ ਸਾਡੇ ਵਿੱਚ ਅੱਜ ਆਏ ਹੋਏ ਨੇ, ਲੇਟ ਆਏ, ਕਿਸੇ ਹੋਰ ਫੰਕਸ਼ਨ ਬਿਜ਼ੀ ਸੀ। ਸੋ ਮਿਸਟਰ ਜੇ ਚੌਧਰੀ ਔਰ ਰਿਸ਼ੀ ਨਾਗਰ ਜੀ ਦਾ ਇਸ ਫੰਕਸ਼ਨ ਵਿੱਚ ਆਉਣ ਵਾਸਤੇ ਮੈਂ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ।
हमने मंगाई सुरमे दानी, ले आया ज़ालिम बनारस का ज़रदा। हमने मंगाई सुरमे दानी, ले आया बनारस का जर्दा। अपनी ही दुनिया में खोया रहे वो, हमारे दिल की ना पूछे बेदर्दा, पूछे बेदर्दा। पान खाए सैया हमारो, होए, सांवली सूरतिया होठ लाल लाल, हाय हाय मलमल का कुर्ता, मलमल के कुर्ते पे छींट लाल लाल, पान खाए सैया हमारो। जब से है देखा तुझको हो गए गुलाम तेरे, जब से है देखा तुझको हो गए गुलाम तेरे, अपना बना ले गोरी, आएंगे काम तेरे, अपना ये जीवन सारा लिख देंगे नाम तेरे, अपना ये जीवन सारा लिख देंगे नाम तेरे। कुर्ता ये जाली वाला, उस पर मोती की माला, कुर्ते ने ले ली मेरी जान, हाय रे मैं तेरी कुर्बान। दुनिया है मेरे पीछे, लेकिन मैं तेरे पीछे, अपना बना ले मेरी जान, हाय रे मैं तेरी कुर्बान। कजरा मोहब्बत वाला, अखियों में ऐसा डाला, कजरे ने ले ली मेरी जान, हाय रे मैं तेरी कुर्बान। Thank you so much ਆਪ ਸਭ ਕੋ ਬਹੁਤ।
ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ। ਜੇ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।